ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਵੀਰ ਜੀ, ਠੀਕ ਹੋ?
ਲਾਰਾ ਸਰ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਲਾਈਵ ਕਿੰਨੇ ਕਰਨਾ ਸਾਰਾ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਬਿੱਟੂ ਜੀ, ਠੀਕ ਹੋ? ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ, ਠੀਕ ਹੋ? ਵਾਹ ਜੀ ਵਾਹ, ਕੀ
Live now. Now you're live.
Yes.
ਵਾਹ ਜੀ ਵਾਹ, ਕੀ ਹਾਲ ਹੈ, ਠੀਕ ਹੋ?
ਵਾਹ।
ਵਾਹ ਜੀ, ਤੁਸੀਂ ਤਾਂ ਰੌਣਕਾਂ ਲਾਤੀਆਂ।
ਹਾਂਜੀ, ਤੁਸੀਂ ਮਹਾਰਾਜ, ਇਹ ਸਭ ਆਪ ਜੀ ਦਾ ਜੀ, ਆਪ ਜੀ ਦਾ ਪ੍ਰਤਾਪ ਹੈ। ਇਧਰੋਂ ਪੈਸੇ ਆਏ ਆ, ਪਹਿਲਾਂ ਉਧਰ ਕਰਕੇ ਚੱਲ ਜੀ ਫਿਰ।
ਪਹਿਲਾਂ ਕਰਕੇ
ਚਲੋ ਆਓ ਜੀ, ਆਓ।
ਚਲੋ ਬੇਟਾ, ਚਲੋ ਚਲੋ ਚਲੋ, ਧਿਆਨ ਨਾਲ, ਸੱਟ ਨਾ ਲੱਗੇ।
ਇਹ ਸਾਡੇ ਚੀਮਾ ਸਾਹਿਬ ਨੇ ਮਿਹਰਬਾਨੀ ਕੀਤੀ ਆ ਇਹ ਤੇ, ਹੈਂ, ਤੇ ਫਿਰ ਇਹ ਬਣਿਆ ਤੁਹਾਡੀ ਪ੍ਰੇਰਨਾ, ਆਪ ਜੀ ਦੀ ਪ੍ਰੇਰਨਾ ਹੈ। ਇਹ ਤਾਂ ਅੰਦਰਲੇ ਪਾਸੇ ਕੁਝ ਨਹੀਂ ਕਰਨਾ, ਕੁਝ ਚੁੱਪ, ਲਾਈਵ ਹੈ, ਲਾਈਵ ਹੈ, ਬਾਅਦ 'ਚ ਵੇਖਾਂਗੇ, ਬਾਅਦ 'ਚ।
ਹਾਂਜੀ, how are you? ਠੀਕ ਹੋ ਜੀ? ਹਾਂਜੀ ਸਰ ਜੀ, ਵਾਹ ਜੀ ਵਾਹ।
ਵਾਹ ਵਾਹ ਜੀ, thank you, thank you, thank ਵਾਹ ਜੀ ਵਾਹ, ਕੀ ਬਾਤ, thank you, ਵਾਹ ਜੀ, ਕੀ ਬਾਤ, thank you, thank you, thank ਆਓ ਜੀ, ਆਓ, ਚਲੋ ਸਰ।
ਲਓ ਸਪੀਕਰ ਸਾਹਿਬ, ਕੀ ਹਾਲ, ਠੀਕ ਹੋ ਜੀ? ਵਾਹ ਜੀ ਵਾਹ, ਗੁੱਡ ਗੁੱਡ। ਹਾਂਜੀ, ਹੋਰ ਸੁਣਾਓ, ਠੀਕ ਠਾਕ? ਹਾਂਜੀ
ਆਜੋ ਆਜੋ ਆਜੋ।
ਵਾਹਿਗੁਰੂ, ਸਾਰਾ ਕੁ ਡਿਪਾਰਟਮੈਂਟ ਨੇ ਕੀਤਾ ਹੈ। ਵਾਹ, ਕੀ ਬਾਤ ਹੈ।
ਹਾਂਜੀ, ਕੀ ਠੀਕ ਹੋ? ਵੈਰੀ ਗੁੱਡ। ਆਓ ਜੀ ਉਹ ਜਨਾਬ, ਤੁਸੀਂ ਆਏ
ਚਲੋ ਪ੍ਰਧਾਨ ਜੀ, ਤੁਸੀਂ ਕਰੋ ਜੀ। ਨਹੀਂ ਨਹੀਂ, ਐ ਹੱਥ ਹੱਥ ਹੱਥ, ਆਓ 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 ਆਓ, ਆਓ।
ਕਰੋ ਕਰੋ।
ਨਹੀਂ ਨਹੀਂ ਮਹਾਰਾਜ, ਮੈਂ ਤਾਂ ਇਕੱਲਾ ਕਾਹੇ ਜੋਗਾ ਨਹੀਂ।
ਮੈਂ ਲਓ ਜੀ, ਮੈਂ ਤਾਂ ਲਓ ਜੀ, ਆਓ ਜੀ।
ਆ ਕਰੋ ਜੀ, ਲਓ ਜੀ, ਕਰੋ ਜੀ। ਬੋਲੇ ਸੋ ਨਿਹਾਲ ਅਕਾਲ।
ਹਾਂ, ਰੋੜੀ ਸਾਹਿਬ ਨੂੰ ਬੁਲਾਇਆ ਨਹੀਂ, ਰੋੜੀ ਸਾਹਿਬ ਤੋਂ ਬੁਲਾ ਲਓ।
ਵਾਹਿਗੁਰੂ। ਰੋੜੀ ਸਾਹਿਬ ਕਿੱਥੇ ਨੇ? ਰੋੜੀ ਸਾਹਿਬ ਹੈ ਨਹੀਂ? ਅੱਛਾ, ਪਹਿਲਾਂ ਹਾਜ਼ਰੀ ਭਰੀ।
ਹਾਜ਼ਰੀ ਭਰ ਕੇ ਲਿਓ ਜੀ।
ਚਲੋ, ਵਾਹ ਵਾਹ ਜੀ, Thank you ਜੀ, thank.
Thank you so much. ਵਾਹ ਜੀ ਵਾਹ, ਕੀ ਹਾਲ ਹੈ, ਠੀਕ ਹੋ?
ਵਾਹ ਵਾਹ।
ਗੁੱਡ ਯਾਰ, ਗੁੱਡ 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 ਗੁੱਡ। ਕੀ ਠੀਕ ਹੋ ਜੀ? ਹਾਂ।
ਇਹ ਸਰ
ਹਾਂ,
ਜਿਹੜੀਆਂ ਮੈਡੀਕਲੀ ਤੁਹਾਨੂੰ ਟਰੀਟ ਕਰਨ ਵਾਸਤੇ ਮੋਸਟ ਮਾਡਰਨ
ਮੈਟ੍ਰਿਕਸ ਹਾਂ, ਆ ਦੇਖੋ, ਆ ਹਾਂ ਹਾਂ, ਕੀ ਬਾਤ ਹੈ,
ਸਾਇੰਟੀਫਿਕ ਤਰੀਕੇ ਨਾਲ ਬਣੀਆਂ ਹੋਈਆਂ ਸਾਰੀਆਂ ਜਿਹੜੀਆਂ ਇਹ ਮਸ਼ੀਨਾਂ।
ਕੀ ਬਾਤ ਹੈ।
ਔਰ
ਇੰਟਰਨੈਸ਼ਨਲ ਵਰਲਡ ਦਾ ਸਰ ਟੌਪ ਬ੍ਰਾਂਡ ਹੈਗਾ ਇਹ ਮੈਟ੍ਰਿਕਸ।
ਹਾਂ, ਮੈਟ੍ਰਿਕਸ ਬੈਸਟ।
ਹਾਂ।
ਇਹ ਸਰ 26 ਸੈਕਟਰ ਸਾਡਾ ਮੱਲੇ ਮਾਰਗ ਤੇ ਸ਼ੋਰੂਮ ਵੀ ਹੈਗਾ ਸਰ।
ਅੱਛਾ, ਸਾਡੇ ਬਾਡੀ ਜ਼ੋਨ 'ਚ ਵੀ ਤੁਹਾਡੀ ਨੇ ਜ਼ਿਆਦਾ।
ਹਾਂਜੀ, ਸਟੋਰ ਲਾਈਨ ਹਾਂਜੀ, ਬੋਡੀ ਜ਼ੋਨ 'ਚ ਵੀ ਸਾਰੀਆਂ ਲੱਗੀਆਂ ਹੋਈਆਂ ਸਰ। 30 ਸਾਲ ਤੋਂ ਹੋਈ ਹੈ ਸਰ।
ਕੀ ਬਾਤ ਹੈ।
ਅਸੀਂ ਐਂ ਕਰਦੇ ਦੇਖਦੇ ਹਾਂ ਵੀ ਪਾਰਟੀ ਪ੍ਰਧਾਨ ਵੱਧ ਵੇਟ ਚੱਕਦਾ ਕਿ ਫਾਈਨਾਂਸ ਮਿਨਿਸਟਰ ਵੱਧ ਚੱਕਦਾ।
ਸਭ ਤੋਂ ਵੱਧ ਤਾਂ ਸਪੀਕਰ ਸਾਹਿਬ ਚੱਕਣਗੇ।
ਆਓ ਕਰਾਂ ਆ, ਬੜਾ ਵੇਟ ਵਧਾ ਦੇ।
ਚਲੋ ਚਲੋ, ਤੁਸੀਂ ਕਰੋ, ਚੱਲ ਤਾਂ ਖੜਦਾ ਜਾ ਇੱਕ ਮਿੰਟ ਗੁਰੂ,
ਨਹੀਂ ਆਪ ਉਹਨੇ ਤੁਹਾਡਾ ਕੰਪੀਟੀਸ਼ਨ ਕਰਨਾ ਦੋਹਾਂ ਦਾ, ਕੰਪੀਟੀਸ਼ਨ ਕਰਨਾ। ਚਲ ਆਓ ਕਰਾਂ, ਆਓ ਜੀ, ਪਾ ਦੇ, ਚੱਕ ਦੇ ਫਿਰ, ਸਾਰੇ ਪਾ ਦੇ।
ਇੰਨਾ ਮੂਰੇ ਮੈਂ ਕਿੱਥੇ ਲੈ ਪਾ ਵੀ।
ਜ਼ਿਆਦਾ ਪਤਾ।
ਇਹ ਤਾਂ ਕਰ ਲੈਣਾ ਇਹਨਾਂ ਨੇ, ਇਹ ਤਾਂ ਕਰ ਲਓ। ਆਹ ਦੇਖੋ।
ਲਓ, ਫਿਰ ਤਾਂ ਠੀਕ।
ਹਟਾ ਨਾ।
ਫਿਰ ਬਗੈਰ ਮੁਕਾਬਲੇ ਜੇਤੂ ਲਾ।
ਇਹ ਤਾਂ ਬਗੈਰ ਮੁਕਾਬਲੇ ਜੇਤੂ ਹੈ। Very good.
ਚਲੋ।
ਇਹ ਤਾਂ ਕੱਪੜੇ ਲਾਉਣੇ ਪੈਣੇ ਫਿਰ ਯਾਰ।
ਨਾ ਨਹੀਂ।
ਨਹੀਂ, ਠੀਕ ਹੈ, ਅਸੀਂ ਵੀ ਕਿਹੜਾ ਲਾਹੇ ਨੇ।
ਮੈਂ ਫੜਾਉਣਾ ਤੁਹਾਨੂੰ।
ਛੱਡੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਜ ਆਪਾਂ ਲਾਈਆਂ ਵੀ ਇਹੀ ਸੀ ਹਨਾ। ਚਲੋ ਫੜੋ ਜੀ, ਕਰ ਲਓ। ਸੋ
ਆ ਜਾਓ ਸਰ, ਤੁਸੀਂ ਵੀ ਆਓ।
ਆ ਗਏ ਰੋੜੀ ਸਾਹਿਬ, ਚਲੋ ਚਲੋ ਚਲੋ।
ਚਲੋ ਚਲੋ ਜੀ।
ਮੈਂ ਸਰ ਦੂਜਾ
ਇਹੀ ਕਰੋ।
ਕਰੋ ਕਰੋ ਕਰੋ।
ਇਹ ਤਾਂ ਮੈਂ ਟ੍ਰਾਈਸੈਪ ਦੇਖਾਂਗੇ ਤੁਹਾਡੇ।
ਆ ਜਾਓ।
ਵਾਈਡ ਕਰਕੇ ਕਰਾਣਾ ਯਾਰ, ਸਹੀ ਤਾਂ ਕਰਾ ਡਿਪਟੀ ਸਪੀਕਰ ਸਾਹਿਬ ਨੂੰ। ਹਾਂ,
ਹੂੰ।
ਜੈ ਹੋ।
ਅੱਛਾ, ਇਹਦਾ ਪਹਿਲਾ ਸ਼੍ਰੇਅ ਤਾਂ ਜਾਂਦਾ ਸਾਡੇ ਫਾਈਨਾਂਸ ਮਿਨਿਸਟਰ ਸਾਹਿਬ ਨੂੰ, ਠੀਕ ਹੈ ਜੀ। ਦੂਜਾ ਸ਼੍ਰੇਅ ਜਾਂਦਾ ਸਰਬਜੀਤ ਨੂੰ। ਕਿੱਥੇ ਸਰਬਜੀਤ ਜੀ?
ਪੂਰਾ ਜ਼ੋਰ ਲਾਇਆ।
ਬਹੁਤ ਪੂਰਾ ਜ਼ੋਰ ਲਾਇਆ ਤੁਸੀਂ।
ਨਹੀਂ, ਵਧੀਆ ਸਰ, ਇਹਨਾਂ ਨੇ ਕੀਤਾ ਜੀ, ਰਣਵੀਰ ਆਉਂ।
ਇਹ ਤਾਂ ਤੁਹਾਡੀ ਗ੍ਰੇਟਨੈਸ ਹੈ, ਤੁਸੀਂ ਆਪਦੀ ਟੀਮ ਨੂੰ ਸ਼੍ਰੇਅ ਦਿੰਦੇ ਹੋ, ਪਰ ਅਸੀਂ ਤਾਂ ਲੀਡਰ ਨੂੰ ਕਹਿਣਾ।
ਮੈਂ ਤਾਂ ਇਹਨਾਂ ਨੇ ਕਿਹਾ ਸੀ, ਮੈਂ ਕਿਹਾ ਸ਼ਿਕਾਇਤ ਨਹੀਂ ਆਉਣੀ ਚਾਹੀਦੀ, ਵਧੀਆ ਕੁਆਲਿਟੀ ਦਾ ਲਓ ਤਾਂ, ਬਟ ਇਹਨਾਂ ਨੇ ਮੁੰਡਿਆਂ ਨੇ ਅੱਛੀ ਕੁਆਲਿਟੀ ਦਾ ਸਰ।
ਬਹੁਤ ਅੱਛਾ, ਬਹੁਤ ਵਧੀਆ।
ਕੱਲੀ ਕੱਲੀ ਮਸ਼ੀਨ ਚੈੱਕ
ਈਵਨ ਸਰ ਜਿਹੜਾ ਸਾਈਕਲ ਹੈ ਨਾ ਮੈਨੂੰ ਮੁੰਡੇ ਦੱਸ ਰਹੇ ਸੀ ਉਹ ਇਹ ਮੈਗਨੈਟਿਕ ਹੈ, ਮਤਲਬ ਨਾਰਮਲੀ ਕੀ ਉਹ ਜਿਹੜੀ ਰੈਜ਼ਿਸਟੈਂਸ ਵਾਲੀ ਉਹਦੇ ਵਿੱਚ ਹੁੰਦਾ ਕਿ ਜਦੋਂ ਉੱਪਰ ਆਉਂਦਾ ਤਾਂ ਇੱਕਦਮ ਡੈੱਡ ਹੋ ਜਾਂਦਾ, ਫਿਰ ਤੁਸੀਂ ਦੱਬਦੇ ਹੋ ਤਾਂ ਜ਼ੋਰ ਜ਼ਿਆਦਾ ਲੱਗ ਜਾਂਦਾ।
ਜੀ।
ਸੋ ਇਹ ਯੂਨੀਫਾਰਮ ਤੁਸੀਂ ਕਰੋਗੇ, ਬਿਲਕੁਲ ਇਕੁਅਲ ਰੈਜ਼ਿਸਟੈਂਸ ਨਾਲ ਘੁੰਮਦਾ ਉਹ, ਸੋ ਗੋਡਿਆਂ ਤੇ ਸਟ੍ਰੇਨ ਨਹੀਂ ਪੈਂਦਾ ਉਹਦਾ।
Right, good.
ਹੋਰ ਕਿਹੜੀ ਕਰਨੀ ਹੈ?
ਸਾਈਕਲ ਦੇਖੋ ਸਰ ਚਲਾ ਕੇ ਅੱਛਾ।
ਸਾਈਕਲ ਚਲਾਓ ਜੀ, ਸਾਈਕਲ।
ਬਾਈਸੈਪਸ ਲਾਓ।
ਚਲ ਆਓ ਜੀ, ਚਲ।
ਹੈ, ਟ੍ਰਾਈਸੈਪਸ ਲਾਓ ਇਹਨਾਂ ਤੋਂ, ਆ ਜਾਓ।
ਚਲੋ ਜੀ, ਚਲੋ।
ਕਰਦੇ ਮੈਨੂੰ ਲੱਗਦਾ।
ਅੱਗੇ ਬੈਂਚ ਆ ਸਰ, ਪਲੀਜ਼ ਪਲੀਜ਼।
ਅੱਛਾ, ਕੀ ਕਰਨ, ਟ੍ਰਾਈਸੈਪ ਲਾਉਣੇ ਆ? ਫਿਰ ਉਹ ਤਾਂ ਉਹ ਤੇ ਕਰਾਂਗੇ।
ਮਸ਼ੀਨ ਤੇ।
ਮਸ਼ੀਨ ਤੇ ਕਰਾ ਦਈਏ। ਹਾਂ।
ਇਕੱਠੇ ਹੀ ਕੁਇੰਟਲ ਚੁਕਾ ਦੇਗਾ, ਐਡਾ ਤਗੜਾ ਫਾਈਨੈਂਸ।
ਆਈ ਸ਼ਾਬਾਸ਼, ਕਿਆ ਮੈਂ ਪੂਰੇ ਸਾਡੇ ਫਾਈਨਾਂਸ ਮਿਨਿਸਟਰ ਸਾਹਿਬ।
ਪੂਰਾ ਉਹ ਹੈ ਜੀ। ਲਾਈਵ ਕਰਨਾ ਹੈ ਇਨੋਗ੍ਰੇਸ਼ਨ ਤੁਹਾਡੇ ਤੇ?
ਕਰ ਦਿਓ, ਲਾਈਵ ਕਰ ਦਈਏ।
ਕਰ ਦੋ।
ਕਰ ਦਿਓ, ਕਰ ਦਿਓ।
ਚੰਗੇ ਕੰਮ ਕਰ ਰਹੇ ਨੇ।
ਕਰ ਦਿਓ, ਕਰ ਦਿਓ।
ਮੈਂ ਤਾਂ ਉਹ ਸੋਚ ਰਿਹਾ ਜਿਹੜਾ ਹੁਣ ਆਪੋਜੀਸ਼ਨ ਵਾਲਿਆਂ ਨੇ ਇਹਦੇ ਬਣਾਣੇ ਨਾ ਮੀਮ ਜੇ ਸਾਡੇ, ਉਹ ਕਿੱਦਾਂ ਬਣਾਣੇ ਉਹਨਾਂ?
ਨਹੀਂ ਬਣਨੇ। ਚਲੋ ਅੱਛਾ, ਆਓ ਆਓ, ਇੱਧਰ ਦਿਖਾਈਏ ਤੁਹਾਨੂੰ, ਇੱਧਰ ਆਓ ਜੀ।
ਮੂੰਹ ਮਿੱਠਾ ਕਰ ਲਓ ਜੀ, ਨਾਲ ਲਿਆਂਦਾ ਜੀ।
ਅਰੇ ਮੂੰਹ ਮਿੱਠਾ ਕਰੋ, ਚਲੋ।
ਆਹ ਕਰੋ ਸਰ।
ਲਓ ਜੀ, ਕਰੋ ਮੂੰਹ ਮਿੱਠਾ ਜੀ, ਰੋੜੀ ਸਾਹਿਬ।
Thank you.
Thank you ਬੇਟਾ। ਲਓ ਜੀ, ਲਓ ਜੀ।
ਆ ਦੇਖਿਆ ਤੁਸੀਂ? ਆਓ। ਠੀਕ ਆ ਜੀ ਸਰ। ਆ ਦੇਖੋ ਜੀ, ਇਹ ਹੈ ਤੁਹਾਡਾ ਸਾਉਨਾ ਰੂਮ। ਆਓ ਜੀ।
ਮੈਂ ਵੀਡੀਓ ਬਹੁਤ ਵਧੀਆ ਬਣੀ ਹੈ।
ਅਮਨ ਜੀ।
3-4 ਦਿਨ ਆਉਣੇ।
ਅੱਛਾ।
ਇਹ ਅੰਦਰ ਇਹ ਵੀ ਮਤਲਬ ਮੈਡੀਕਲ ਇਹਨਾਂ ਲਾਇਆ ਸਾਰਾ ਫੋਰਨ ਤੋਂ, ਬਾਹਰ ਫੋਰਨ ਤੋਂ।
ਹੈਲਥ ਕਲੱਬ ਹੈ ਚੰਗੀ।
ਤੇ ਸਰ, ਜਿਹੜਾ ਉਹ ਲਾਸਟ ਵਾਲਾ ਜੀ, ਉਹ
ਪਬਲਿਕ ਸਰਵੈਂਟ ਫਿਟ ਰਹਿਣਗੇ ਤਾਂ ਹੀ ਲੋਕ।
ਚਿਲਡ ਬਾਥ ਵੀ ਹੈਗਾ ਜੀ ਇੱਥੇ।
ਚਿਲਡ ਬਾਥ ਹੈ ਜੀ।
ਚਿਲਡ ਬਾਥ ਵੀ ਹੈ?
ਹਾਂਜੀ ਸਰ, ਸਾਰੇ ਜੀ।
ਹੂੰ।
ਨਹੀਂ, ਉਹ ਤੇ ਐਕਸਟਰਾ ਚਿਲਡ ਹੈ ਜੀ।
ਠੀਕ ਹੈ ਜੀ।
ਹਾਂਜੀ।
ਵਧੀਆ।
ਇਹ ਚ ਹੌਟ ਐਂਡ
ਤੋ ਹੁਣ ਲੋਕਾਂ ਨੂੰ ਤੁਸੀਂ ਇਹ ਬਹਾਨਾ ਨਹੀਂ ਮਾਰ ਸਕਦੇ ਵੀ ਸਾਡੀ ਸਿਹਤ ਨਹੀਂ ਠੀਕ ਹੁਣ। ਠੀਕ ਹੈ ਨਾ ਜੀ? ਲੋਕਾਂ ਦੀ ਸੇਵਾ 'ਚ 24 ਘੰਟੇ ਹਾਜ਼ਰ ਰਹਿਣਾ ਪੈਣਾ, 24/7 ਹੈ ਨੀ?
ਇਹ ਮੈਨ ਵੂਮਨ ਸੈਕਸ਼ਨ ਅਲੱਗ ਅਲੱਗ ਹੈ, ਸਿੰਗਲ ਹੀ ਹੈ?
ਨਹੀਂ, ਸੇਮ ਹੈ ਜੀ, ਸਿੰਗਲ ਹੈ। ਹਾਂ, ਟਾਈਮਿੰਗ ਅਲੱਗ ਅਲੱਗ ਹੋ ਜਾਏਗੀ, ਯੂਨੀਸੈਕਸ। ਚਲੋ ਸਰ, ਚਲੋ ਜੀ।
ਪਤਾ ਨਹੀਂ ਨਾ ਬੁੜਾ।
ਠੀਕ ਹੈ ਨਾ?
ਕਹਿੰਦੇ ਬਾਪੂ ਕੁਝ ਹੋਰ ਨਾ ਕਹੇ।
ਇੱਕ ਮਿੰਟ, ਇੱਕ ਫੋਟੋ ਦੁਬਾਰਾ ਕਰਾ ਲਈਏ, ਰੌੜੀ ਹੈ ਨਹੀਂ ਸੀ ਪਹਿਲਾਂ ਫੋਟੋ। ਆਓ ਜੀ, ਕੋਈ ਨਹੀਂ। ਡਿਪਟੀ ਸਪੀਕਰ ਸਾਹਿਬ, ਪ੍ਰਧਾਨ ਜੀ, ਆਓ ਤੁਸੀਂ। ਦੋ ਜਣੇ ਉਧਰ ਖੜ ਜਾਓ, ਦੋ ਇੱਧਰ ਖੜ ਜਾਂਦੇ ਆ।
ਹਾਂ ਸਰ।
ਆਓ ਜੀ। ਵਾਹ। ਅੱਛਾ।
ਔਨ ਆਫ ਕਰੋ।
ਕਰੋ ਕਰੋ ਕਰੋ।
Hello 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 hello.
Joshi ਭਾਜੀ ਕਿੱਧਰ ਰਹਿ ਗਏ?
Hello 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 hello.
Aman ਜੀ, ਬਾਈਟ ਕਰਾਓ ਜੀ।
ਇੱਕ ਮਿੰਟ ਭਾਜੀ।
ਬੈਠੋ ਜੀ।
ਬੈਠ ਕੇ।
ਬੈਠੋ।
ਲਓ ਜੀ।
ਭਾਜੀ, ਜੋਸ਼ੀ ਭਾਜੀ, ਫੜਨਾ ਪੈਣਾ ਮਾਈਕ।
ਇਹ ਤੇ ਲਾ ਜੀ।
हाँ जी।
आज एक आपने कार्यक्रम यहाँ पे उद्घाटन किया है, इसके बारे में थोड़ी सी जानकारी दीजिए।
देखिए, ऐसा है कि पिछले 3.5 साल से पंजाब सरकार, bhagwant mann सरकार ने कोशिश कि लोगों की सेहत अच्छी रहे, जिसके लिए स्पोर्ट्स का एनवायरनमेंट पूरी स्टेट में बनाया गया है। ਖੇਡਾਂ ਵਤਨ ਪੰਜਾਬ ਦੀਆਂ ਵੀ ਹੋਇਆ और जो पीछे दिनों में 3100 स्टेडियम जो हैं, वो भी पूरे पंजाब में के विलेजेस में तैयार किए गए 1100 करोड़ की लागत के साथ। और leaders have to lead from the front. जो एमएलएज होते हैं, 3 करोड़ लोगों के नुमाइंदे 117 एमएलएज हैं पंजाब के, तो उनकी सेहत ठीक रहे, वो तंदुरुस्त रहे, क्योंकि तंदुरुस्त शरीर में ही तंदुरुस्त दिल दिमाग का जो वासा है वो होएगा। उसी के लिए आज एक बहुत अच्छा इनिशिएटिव स्पीकर साहब ने, कुलतार सिंह संधवा जी ने, पंजाब सरकार ने, फाइनेंस मिनिस्टर साहब और डिप्टी स्पीकर साहब, सब ने एक बड़ा अच्छा इनिशिएटिव लिया कि एक world class state of the art gymnasium जो है, जिम वेलनेस सेंटर, वो पंजाब MLA ਹੋਸਟਲ में बनाया गया है, ताकि जो चुने हुए नुमाइंदे जब यहाँ पे चंडीगढ़ होएं तो वो अपनी सेहत का ध्यान रख सकें। सो बहुत अच्छा जिम बनाया गया है ताकि ये सारे अपनी सेहत का ध्यान रख सकें। सो सबको बहुत बहुत मुबारकबाद और मैं सभी एमएलएज को भी अपील कहूँगा कि यहाँ आएँ, विजिट करें और इसकी खूब इसको यूज़ करें, ताकि अगर वो फिट होएंगे तो ही वो लोगों की ज़्यादा सेवा कर सकेंगे। यही हमारी कोशिश है और इसी मकसद के साथ ये जिम स्पीकर साहब ने, फाइनेंस मिनिस्टर साहब ने, पंजाब सरकार ने तैयार करवाया है।
सर, आज इकबाल सिंह लालपुरा ने एक प्रेस कॉन्फ्रेंस कर यानी 350 साल।